ਅਸੀਂ ਕਹਿੰਦੇ ਆ ਆਵੈਸ ਇਸ ਤਗੜਾ ਆਰਐਸਐਸ ਦੇ ਚੈੱਕ ਅਪ ਹੰਟ ਸਪੈਟ ਤੁਸੀਂ ਬਲੋ ਬਲੋ ਸਾਰਾ ਤੁਹਾਨੂੰ ਪਤਾ ਲੱਗ ਜੂਈ ਕੀ ਫਲਸਫਾ ਹੈ ਪਲਾਨੀ ਤਾਂ ਬੰਦਾ ਫੜ ਕੇ ਮਾਰਦਾ ਪਲਾਨੀ ਸਾ ਝੂਠੇ ਮੁਕਾਬਲੇ ਹੋਏ ਐਨੇ 15000 ਮਾਰਤੇ ਖਾਲੜਾ ਸਾਹਿਬ ਉਹਨਾਂ ਨੂੰ ਲਵਦੇ ਸੀ ਫਿਰ ਉਹਨਾਂ ਨੂੰ ਵੀ ਕਤਲ ਕਰਤਾ ਹੁਣ ਜੇ ਸਾਰੇ ਬਤਾਵੀ ਇਕੱਠੇ ਹੋਏ ਹੋਏ ਨੇ ਤੇ ਵਪਾਰੀਆਂ ਨੇ ਤਾਂ ਵਪਾਰ ਹੀ ਕਰਨਾ ਉਹਨਾਂ ਨੇ ਕੌਮ ਤੋਂ ਕੀ ਬਣਾ ਜਿੰਨਾ ਕਿ ਤੁਸੀਂ ਉਹਦੇ ਅੰਦਰ ਵੜ ਕੇ ਆਪਣੇ ਏਜੰਟ ਨਹੀਂ ਫਿੱਟ ਕਰਦੇ ਉਹਨਾਂ ਚੋਂ ਉਸ ਕੌਮ ਨੂੰ ਹਰਾਉਣਾ ਬਹੁਤ ਔਖਾ ਹੈ ਇਹ ਕਿਸੇ ਮੈਡੀਕਲ ਬਿਮਾਰੀ ਦਾ ਤੁਹਾਨੂੰ ਇੱਕ ਵੀ ਬੰਦਾ ਡਾਕਟਰ ਕਹੇ ਵੀ ਨਾ ਇਹਦਾ ਪੱਕਾ ਇਲਾਜ ਕਰਨਾ ਕਰਕੇ ਤੁਹਾਨੂੰ ਘਟਨਾਵਾਂ ਨੂੰ ਸੀ ਯਾਦ ਕਰਦੇ ਆ ਉਹਨਾਂ ਤੋਂ ਸਿੱਖਣ ਵਾਸਤੇ ਕੱਲਾ ਉਸ ਦਾ ਤੋਤਾ ਰਟਣ ਵਾਸਤੇ ਨਹੀਂ ਾਂਗੇ ਮੰਡਲ ਤੇ ਦੋਸਤੋ ਵਾਈਵ ਜੀ ਕਾਲਸਾ ਰਾਗ੍ਰੀ ਦੀ ਗੱਲ ਅੱਜ ਅਸੀਂ ਇਤਿਹਾਸਿਕ ਬਹੁਤ ਹੀ ਮੰਦ ਭਾਗੀ ਘਟਨਾ ਮਾੜੀ ਘਟਨਾ ਨੂੰ ਯਾਦ ਕਰਕੇ ਉਸ ਤੋਂ ਪਹਿਲਾਂ ਜਿਸਪਾਲਸ ਦੂਜੇ ਨੇ 47 ਨੂੰ ਵੀ ਯਾਦ ਕਰਾ ਕੇ ਇਹ ਦੱਸਣ ਦੀ ਕੋਸ਼ਿਸ਼ ਕਰਿਆ ਕਿ ਸਾਡੇ ਨਾਲ ਹੋ ਕੀ ਰਿਹਾ ਕਿ ਉਹਦੇ ਹੱਦ ਵਾਸਤੇ ਅਸੀਂ ਸੋਚਦੇ ਹਾਂ ਸਿਆਸੀ ਤੌਰ ਤੇ ਕੀ ਕਰੇ ਜਾਵੇ ਪਰ ਮੈਨੂੰ ਇਦਾਂ ਲੱਗਦਾ ਹੈ ਵੀ ਦੁਨੀਆ ਦੇ ਵਿੱਚ ਜਿਨੇ ਵੀ ਰਾਜ ਕਰਿਆ ਉਹਨੇ ਦੋ ਗੱਲਾਂ ਨਾਲ ਕਰਿਆ ਇੱਕ ਉਹਦੇ ਕੋਲ ਕੋਈ ਫਲਸਫਾ ਹੈ ਜੀਦੇ ਕੋਲ ਫਲਸਫਾ ਨਹੀਂ ਹੈ ਉਹ ਰਾਜ ਨਹੀਂ ਕਰ ਸਕਦਾ ਕੋਈ ਫਲਸਫਾ ਉਹਦੇ ਪਿੱਛੇ ਅਸੀਂ ਕਹਿੰਦੇ ਆਰਐਸएस ਤੱਕੜਾ ਆਰਐਸएस ਦੇ ਪਿੱਛੇ ਕੀ ਫਲਸਫਾ ਹੈ ਤੁਸੀਂ ਪੜੋ ਪੜ੍ਹੋ ਸਾਰਾ ਤੁਹਾਨੂੰ ਪਤਾ ਲੱਗ ਜੂਈ ਕੀ ਫਲਸਫਾ ਹੈ ਦੂਜਾ ਅਰਥਚਾਰ ਇਹ ਦੋ ਚੀਜ਼ਾਂ ਦੇ ਵਾਸਤੇ ਫਲਸਫੇ ਦੇ ਵਿੱਚ ਫਿਰ ਅਰਥਚਾਰਾ ਵੈਸੇ ਉਹਦੇ ਕੋਆਰਡੀਨੇਟ ਹੋ ਜਾਂਦਾ ਉਹਦਾ ਅਧੀਨ ਹੋ ਜਾਂਦਾ ਅਸੀਂ ਆਪਣੇ ਫਲਸਫੇ ਦੀ ਗੱਲ ਕਰਨ ਦੀ بجائے ਬਿਮਾਰੀ ਦੀ ਜੜ ਦੱਬਣ ਦੀ بجائے ਅਸੀਂ ਜਿਹੜੇ ਉਹਦੀਆਂ ਆਲਮਤਾ ਨੇ ਉਹਦੇ ਉੱਤੇ ਨਜ਼ਰ ਮਾਰ ਜਾਂ ਫਲਾਣੀ ਥਾਂ ਬੰਦਾ ਫੜ ਕੇ ਮਾਰਦਾ ਫਲਾਣੀ ਥਾਂ ਝੂਠੇ ਮੁਕਾਬਲੇ ਹੋਏ ਐਨੇ 15000 ਮਾਰਤੇ ਖਾਲੜਾ ਸਾਹਿਬ ਉਹਨਾਂ ਨੂੰ ਡੱਬਦੇ ਸੀ ਫਿਰ ਉਹਨਾਂ ਨੂੰ ਵੀ ਕਤਲ ਕਰਤਾ ਅਸੀਂ ਇਹਨਾਂ ਗੱਲਾਂ ਦੇ ਵਿੱਚ ਮੈਨੂੰ ਲੱਗਦਾ ਪਏ ਹੋਇਆ ਜਿੰਨਾ ਚਿਰ ਸਿੱਖੀ ਫਲਸਫੇ ਦੇ ਸਹਾਰੇ ਚੱਲੀ ਹੈ ਉਦੋਂ ਤੱਕ ਨਾ ਉਹਦੇ ਕੋਲ ਕੋਈ ਰਾਦ ਸੀ ਨਾ ਉਹਦੇ ਕੋਲ ਕੋਈ ਐਡਾ ਵੱਡਾ ਅਰਥਚਾਰਾ ਸੀ ਉਹ ਫੇਰ ਵੀ ਝੰਡੀ ਉਹਨਾਂ ਦੇ ਉੱਤੇ ਰਹਿੰਦੀ ਰਹੀ ਹੈ ਇਹ ਨਹੀਂ ਵੀ ਉਦੋਂ ਕੋਈ ਕਤਲ ਨਹੀਂ ਹੋਏ ਉਦੋਂ ਕੋਈ ਬੰਦੇ ਸ਼ਹੀਦ ਨਹੀਂ ਹੋਏ ਪਰ ਉਹ ਫਲਸਫੇ ਦੇ ਸਹਾਰੇ ਉਹ ਅੱਗੇ ਵਧਦੇ ਰਹੇ ਤੇ ਉਸ ਨਿਸ਼ਟਾ ਦੇ ਨਾਲ ਉਹ ਫਲਸਤਿਕ ਕਬੱਡੀ ਗੱਲ ਇਹ ਹੈ ਉਹਨੇ ਤਿਆਗ ਹੈ ਉਹਦੇ ਵਿੱਚ ਮੇਰਾ ਮੁੱਢ ਵਿੱਚ ਕੁਝ ਨਹੀਂ ਜੋ ਕੁਝ ਹੈ ਸੁਤੇਰਾ ਤੇਰਾ ਤੁਝ ਕੋ ਸੌਪ ਤੇ ਕਿਆ ਲਾਗੇ ਮੇਰਾ ਸੋ ਉਹ ਫਲਸਫੇ ਦੇ ਵਿੱਚ ਹੀ ਦੱਸਿਆ ਗਿਆ ਹੈ ਕਿ ਆद्य ਸਿੱਖ ਕੌਣ ਨੇ ਬਾਬੇ ਨੇ ਕਿਹਾ ਕੋਟ ਮਧੇ ਕੋ ਵਿਰਲਾ ਸੇਵਕ ਹੋ ਸਕਨੇ ਦਿਵहारी ਹੁਣ ਜੇ ਸਾਰੇ ਬਤਾਰੀ ਇਕੱਠੇ ਹੋਏ ਹੋਏ ਨੇ ਤੇ ਵਪਾਰੀਆਂ ਨੇ ਤਾਂ ਵਪਾਰ ਹੀ ਕਰਨਾ ਉਹਨਾਂ ਨੇ ਕੌਮ ਤੋਂ ਕੀ ਲੈਣਾ ਅਸੀਂ ਇੱਕ ਵਪਾਰੀ ਦੀ ਕਦੇ ਗੰਦ ਕਰਦੇ ਆ ਕਦੇ ਦੂਜੇ ਦੀ ਕਰਦੇ ਆ ਕਦੇ ਤੀਜੇ ਦੀ ਕਰਦੇ ਆ ਸੋ ਜੇ ਫਲਸਫਾ ਵਿੱਚ ਹੋਏਗਾ ਤਾਂ ਸਾਨੂੰ ਇਹ ਵੀ ਸ਼ੋਗਮੀ ਹੋਏਗੀ ਵੀ ਸਾਡੇ ਫਲਸਫੇ ਨੂੰ ਢਾਲਾਉਣ ਵਾਸਤੇ ਸਾਡੀ ਜਥੇਬੰਦੀ ਨੂੰ ਢਾਲਾਉਣ ਵਾਸਤੇ ਸਾਡੇ ਤੌਰ ਤਰੀਕਿਆਂ ਨੂੰ ਢਾਲਾਉਣ ਵਾਸਤੇ ਜਿਹੜਾ ਸਾਡਾ ਵਿਰੋਧੀ ਹੈ ਉਹ ਚਾਹੇ ਸਰਕਾਰ ਹੋਵੇ ਚਾਹੇ ਕੋਈ ਦੂਜਾ ਫਲਸਫਾ ਹੋਵੇ ਚਾਹੇ ਕੋਈ ਦੂਜਾ ਧਰਮ ਹੋਵੇ ਚਾਹੇ ਕੋਈ ਦੂਜੀ ਸੰਸਥਾ ਹੋਵੇ ਉਹ ਆਪਣੀਆਂ ਕਿਹੜੀਆਂ ਚਾਹਾਂ ਕਰੇਗੀ ਉਹ ਤੋਂ ਵੀ ਅਸੀਂ ਸੁਚੇਤ ਨਹੀਂ ਰਹਿੰਦੇ ਮੈਂ ਅੱਜ ਇਸ ਵੇਲੇ ਮਾਲੀ ਸਾਹਿਬ ਨਾਲ ਹੱਸ ਰਿਹਾ ਸੀ ਵੀ ਰਵੀਰੋ ਪਹਿਨਾ ਆਇਆ ਰਵੀਰੋ ਜਾਂ ਦੇ ਛਾ ਆ ਕੇਤੀ ਇਸ ਗਿੰਦ ਪਹਿਨਾ ਸੀ ਤੇ ਦੁਬਾਰਾ ਫੇਰ ਆਇਆ ਉਹ ਰਵੀਰੋ ਜਾਂਦਾ ਹੋਇਆ ਕਹਿੰਦਾ ਵੀ ਅਸੀਂ ਇਹਨਾਂ ਚ ਮੋਲ ਨਹੀਂ ਫਿਟ ਕਰ ਸਕੇ ਜਿੰਨਾ ਕਿ ਤੁਸੀਂ ਉਹਦੇ ਅੰਦਰ ਵੜ ਕੇ ਆਪਣੇ ਏਜੰਟ ਨਹੀਂ ਫਿੱਟ ਕਰਦੇ ਉਹਨਾਂ ਚੋਂ ਉਸ ਕੌਮ ਨੂੰ ਹਰਾਉਣਾ ਬਹੁਤ ਔਖਾ ਹੁੰਦਾ ਉਸ ਉਦੇਸ਼ ਨੂੰ ਹਰਾਉਣਾ ਔਖਾ ਹੁੰਦਾ ਮੈਂ ਬਬਰ ਕਲੀਆਂ ਦਾ ਦੇਖ ਰਿਹਾ ਸੀ ਪੰਜ ਬਬਰ ਕਲ ਦੀ ਬੈਠੇ ਨੇ ਤੇ ਭਾਈ ਚੰਨਾ ਸਿੰਘ ਕਹਿੰਦੇ ਨੇ ਭਾਈ ਕਰਨ ਸਿੰਘ ਨੂੰ ਕਿ ਚੱਗੀਏ ਮੈਨੂੰ ਲੱਗਦਾ ਇੱਥੇ ਕੁਝ ਹੋਣ ਵਾਲਾ ਉਹ ਥੋੜਾ ਸਧਾਰਨ ਤਰੀਕੇ ਨਾਲ ਲੈ ਜਾਂਦੇ ਨੇ ਭਾਈ ਤੰਨਾ ਸਿੰਘ ਦਲੀ ਸਿੰਘ ਨੂੰ ਨਾਲ ਲੈ ਕੇ ਚਲੇ ਜਾਂਦੇ ਨੇ ਤੇ ਪੰਜਾਂ ਮਿੰਟਾਂ ਬਾਅਦ ਉਹ ਚਿਕਨ ਹੂਤ ਸਿੰਘ ਸੀ ਜਿਹੜਾ ਏਜੰਟ ਸੀ ਪੁਲਸਾ ਕਿ ਕੇ ਰਫਾ ਲੈਂਦੀ ਆ ਉਹ ਗੱਲ ਵੱਖਰੀ ਐ ਪਿੰਡ ਦੇ ਲੋਕਾਂ ਨੇ ਕਿਹਾ ਅਸੀਂ ਉਹਨਾਂ ਨੇ ਕਿਹਾ ਤੁਹਾਨੂੰ ਅੱਗ ਲਾ ਦਾਂਗੇ ਨਹੀਂ ਚਾਹੇ ਉਹਨਾਂ ਨੂੰ ਸਾਡੇ ਹਵਾਲੇ ਕਰੋ ਪਿੰਡ ਦੇ ਲੋਕਾਂ ਨੇ ਨਹੀਂ ਮੰਨਿਆ ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਉਹ ਆਪ ਹੀ ਬਾਹਰ ਆ ਗਏ ਅਨੂਬ ਸਿੰਘ ਤਾਂ ਨਾਲ ਜਾ ਰੜਿਆ ਪਰ ਉਹ ਲੜਦੇ ਹੋਏ ਸ਼ਹੀਦ ਸੋ ਜਿਹੜੀ ਇਹ ਜਿਹੜੀ ਸਾਨੂੰ ਸਮਝਣ ਦੀ ਇਹ ਲੋੜ ਹੈ ਕਿ ਅਸੀਂ ਫਸੇ ਤੋਂ ਬਿਨਾ ਫਲਸਫਾ ਬਹੀਨ ਹੋ ਕੇ ਅਸੀਂ ਕੁਝ ਕਰੀ ਜਾਂਦੇ ਆ ਮੈਂ ਇਹ ਮੈਡੀਕਲ ਸਟੂਡੈਂਟ ਦਾ ਵਿਦਿਆਰਥੀ ਸਟੂਡੈਂਟ ਆ ਮੈਡੀਕਲ ਸਾਇੰਸ ਦਾ ਤੁਸੀਂ ਇੱਕ ਮੁੱਠੀ ਗੱਲ ਦੇਖੋਗੇ ਮੈਂ ਕਿਉਂ ਕਹਿਣਾ ਫਲਸਫੇ ਤੇ ਜ਼ੋਰ ਦਿਨਾ ਡਾਕਟਰੀ ਚ ਗੋਡੇ ਬਦਲ ਦੋ ਗਿੱਟੇ ਬਦਲ ਦੋ ਦਿਲ ਨੂੰ ਬਾਈਪਾਸ ਕਰ ਦੋ ਜਿਗਰ ਬਦਲ ਜੋ ਚੀਜ਼ ਮਰਜੀ ਇਲਾਜ ਕਰ ਦੋ ਸਰਜਰੀ ਬੱਲੇ ਬੱਲੇ ਮੈਂ ਕੋ ਸर्जਨਾ ਰੌਬਟ ਟਿੱ ਦਾ ਰਸਤਾ ਬਣਾਉਣਾ ਭੁੱਲ ਗਿਆ ਬਣਾ ਦਿਓ ਸਾਹ ਦੀ ਨਾਲੀ ਬਣਾਉਣੀ ਭੁੱਲ ਗਿਆ ਬਣਾ ਦਿਓ ਆ ਪੇਜ ਦਾ ਖਿੜਕੀ ਜੀ ਖੁੱਡੀਆਂ ਛੱਡਤੀ ਬੰਦ ਕਰ ਦਿਓ ਪਿੱਠੇ ਖੁੱਲਣਾ ਛੱਡਤਾ ਬੰਦ ਕਰ ਦਿਓ ਪਰ ਜੇ ਅਸੀਂ ਕਹੀਏ ਵੀ ਡਾਇਬੀਟਿਸ ਹੈ ਜੀ ਕਹਿੰਦੇ ساری ਉਮਰ ਦਵਾਈ ਲਾਓ ਬਲੱਡ ਪ੍ਰੈਸ਼ਰ ساری ਉਮਰ ਦਵਾਈ ਲਾਓ ਉਹਦਾ ਕਾਰਨ ਕੀ ਹੈ ਮੈਂ ਪਿੱਛੇ ਇੱਕ ਆਰਟੀਕਲ ਲਿਖ ਰਿਹਾ ਸੀ ਫਿਲਾਸਫੀਕਲ ਡਿਲੇਮਾ ਆਫ ਮਾਡਰਨ ਮੈਡੀਸਨ ਆਧੁਨਿਕ ਦਵਾਈ ਬਗਿਆਨ ਦਾ ਫਲਸਫਾ ਕਮਜ਼ੋਰ ਹੈ ਉਹ ਕਹਿੰਦਾ ਸਰੀਰ ਇੱਕ ਮਸ਼ੀਨ ਹੈ ਮਸ਼ੀਨ ਦੀ ਤਰ੍ਹਾਂ ਉਹਨੂੰ ਪੜਾਇਆ ਜਾਂਦਾ ਹੈ ਮਸ਼ੀਨ ਦੀ ਤਰ੍ਹਾਂ ਇਲਾਜ ਕਰਿਆ ਜਾਂਦਾ ਹੈ ਜਿਹੜੀ ਗੱਲ ਮਸ਼ੀਨ 'ਚ ਫਿੱਟ ਆ ਗਈ ਉਹ ਫਿੱਟਾ ਬੰਦੇ ਬੰਦੇ ਆ ਸਰਜਰੀ ਮਸ਼ੀਨ 'ਚ ਫਿੱਟ ਹੁੰਦੀ ਹੈ ਤੁਹਾਡੇ ਘਰ ਦੀ ਨਾਲੀ ਬੰਦ ਹੋ ਗਈ ਤਾਂ ਪੰਮਬਲਾ ਕੇ ਖੋਲ ਦਿੰਦਾ ਸਾਡੇ ਗੁਰਦੇ ਦੀ ਨਾਲੀ ਬੰਦ ਹੋ ਗਈ ਅਸੀਂ ਖੋਲ ਦਿੰਨੇ ਇੱਕ ਟਪੈਗੀ ਵਿੱਚ ਪਥਰੀ ਜਿਹਨੂੰ ਕਹਿੰਦੇ ਆ ਕੋਈ ਮੋੜ ਪੈ ਗਿਆ ਕੋਈ ਮਿੱਟੀ ਜਮ੍ਹਾਂ ਹੋ ਗਈ ਅਸੀਂ ਕਹਿੰਨਾ ਵੀ ਪਹਿਲਾਂ ਉਹ ਪਾਣੀ ਮਾਰੋ ਜੇ ਫੇਰ ਨੀਂ ਮਲ ਦਾ ਖੋਦ ਮਾਰੋ ਜੇ ਫੇਰ ਨਹੀਂ ਫਿਰ ਛੱਡ ਕੁੰਡੀ ਪਾ ਕੇ ਖਿੱਚ ਲੋ ਨਹੀਂ ਤਾਂ ਆਪਰੇਸ਼ਨ ਕਰ ਦੋ ਸੋ ਸਾਰਾ ਮਸ਼ੀਨੀਆਂ ਟੱਟੀ ਦਾ ਰਸਟਰ ਹੋ ਗਿਆ ਬਾਈਪਾਸ ਕਰ ਦੋ ਜਿਹੜਾ ਕੰਮ ਕਰਨਾ ਹੈ ਆ ਹਾਰਟ ਬਾਈਪਾਸ ਕੀ ਹੈ ਸੋ ਕਿਉਂਕਿ ਜਿੱਥੇ ਤੱਕ ਸਾਡਾ ਫਲਸਫਾ ਸਾਨੂੰ ਜਵਾਬ ਦੇ ਰਿਹਾ ਇਸ ਸਮੱਸਿਆ ਦਾ ਉਦੋਂ ਤੱਕ ਅਸੀਂ ਹਰੇਕ ਆਪਰੇਸ਼ਨ ਚ ਕੰਮ ਜਾਵਾਂ ਜਿੱਥੇ ਸਾਡਾ ਫਲਸਫਾ ਹਾਰ ਗਿਆ ਉੱਥੇ ਅਸੀਂ ਫੇਰ ਨਾ ਧੋਖਾ ਜਿੰਨਾ ਮਰਜ਼ੀ ਕਰੀ ਜਾਈਏ ਜੇ ਕਿਸੇ ਮੈਡੀਕਲ ਬਿਮਾਰੀ ਦਾ ਤੁਹਾਨੂੰ ਇੱਕ ਵੀ ਬੰਦਾ ਡਾਕਟਰ ਕਹੇ ਵੀ ਨਾ ਇਹਦਾ ਪੱਕਾ ਇਲਾਜ ਕਰਦਾ ਕਰਕੇ ਦੋ ਸਾਰੀ ਉਮਰ ਦਵਾਈ ਲੈਣੀ ਪਊਗੀ ਜੋ ਮਰਜ਼ੀ ਕਰ ਲੋ ਗੋਡੇ ਦੁਖਦੇ ਨੇ ਗਿੱਟੇ ਦੁਖਦੇ ਨੇ ਗਾਊਟ ਹੈ ਬਲੱਡ ਪ੍ਰੈਸ਼ਰ ਹੈ ਡਾਇਬਟੀਜ਼ ਦਾ ਐਸਿਡਿਟੀ ਆ ਭਾਵੇਂ ਸੋ ਇਸ ਕਰਕੇ ਸਾਨੂੰ ਅੱਜ ਪੰਜਾਬ ਦੇ ਵਿੱਚ ਇਸ ਗੱਲ ਤੋਂ ਨਿਕਲਣ ਵਾਸਤੇ ਘਟਨਾਵਾਂ ਨੂੰ ਅਸੀਂ ਯਾਦ ਕਰਦੇ ਹਾਂ ਉਹਨਾਂ ਤੋਂ ਸਿੱਖਣ ਵਾਸਤੇ ਕੱਲਾ ਉਸ ਦਾ ਤੋਤਾ ਰਟਣ ਵਾਸਤੇ ਨਹੀਂ ਇਤਿਹਾਸਕਾਰ ਸਿਰਫ ਇਤਿਹਾਸ ਸੁਧਿਖਦੇ ਨੇ ਪਰ ਇਤਿਹਾਸ ਬਣਾਉਣ ਵਾਲੀਆਂ ਕੌਮਾਂ ਹੁੰਦੀਆਂ ਨੇ ਇਤਿਹਾਸ ਕਦੇ ਇਤਿਹਾਸਕਾਰਾਂ ਨੇ ਨਹੀਂ ਬਣਾਇਆ ਇਤਿਹਾਸ ਤਾਂ ਕੌਮਾਂ ਨੇ ਬਣਾਇਆ ਨਾਵ ਨੂੰ ਬਣਾਇਆ ਜਾ ਸਕਦਾ ਹੈ ਅਸੀਂ ਕੌਮ ਦੇ ਤੌਰ ਤੇ ਇਤਿਹਾਸ ਬਣਾਉਣ ਦੀ ਬਜਾਏ ਅਸੀਂ ਵਿਅਕਤੀਆਂ ਚ ਇੱਥੇ ਵੀ ਗੱਲ ਹੋਈ ਹੈ ਹੁਣ ਜਿਵੇਂ ਅਸੀਂ ਵਿਅਕਤੀ ਚ ਰੱਬਨ ਦੀ ਕੋਸ਼ਿਸ਼ ਕਰਦੇ ਹਾਂ ਨਾਇਕ ਸਾਡੇ ਫਲਸਫੇ ਚ ਨਾਇਕ ਨਹੀਂ ਹੈ ਸਾਡੇ ਫਲਸਫੇ ਦੇ ਵਿੱਚ ਲੋਕ ਨੇ ਜਿੱਥੇ ਬੰਦੀ ਹੈ ਸਮੂਹਿਕ ਫੈਸਲੇ ਅਸੀਂ ਇੱਕ ਵਿਅਕਤੀ ਨਾਇਕ ਰੱਬਨ ਦੀ ਕੋਸ਼ਿਸ਼ ਕਰਦੇ ਹਾਂ ਵਿਅਕਤੀ ਨਾਇਕ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਨਹੀਂ ਬਣੇ ਕਿੰਨਾ ਬੰਦਾ ਸਿੰਘ ਬਹਾਦਰ ਨਹੀਂ ਬਣੇ ਸੋ ਇੱਕ ਤਾਂ ਸਾਡੀ ਇਹ ਸਮੱਸਿਆ ਆ ਗਈ ਕਿ ਅਸੀਂ ਕਿਤੇ ਨਾ ਕਿਤੇ ਕੋਈ ਨਾਇਕ ਲੱਭਦੇ ਆ ਕਿ ਉਹ ਸੰਤ ਜਿਹਨਾਂ ਅਸੋਂ ਬਿਨਾਂੜਿਆਂ ਚ ਲੱਗਦੀ ਏ ਚਾਹੇ ਉਹ ਕਿਸੇ ਜ਼ਮਾਨੇ ਚ ਪ੍ਰਕਾਸ਼ ਸਿੰਘ ਬਾਦਲ ਚ ਵੀ ਟੱਪਣ ਲੱਗੇ ਸੀ ਕਿਸੇ ਜ਼ਮਾਨੇ ਚ ਸੁਖਵੀਰ ਬਾਦਲ ਨੂੰ ਕਹਿਣ ਲੱਗੇ ਮੈਨੇਜਮੈਂਟ ਬੜੀ ਸੋਹਣੀ ਜਾਂਦਾ ਕਿ ਹੁਣ ਅਸੀਂ ਅਮਰਸਪਾਲ ਚਲਾਵਦੇ ਆਂ ਕੱਲ ਨੂੰ ਕਿਸੇ ਹੋਰ ਚੜ੍ਹਨ ਲੱਗ ਜਾਣਗੇ ਜਦ ਅਸੀਂ ਨਾਇਕ ਤੇ ਰਹਾਂਗੇ ਅਸੀਂ ਫਲਸਫੇ ਨਾਲ ਟੁੱਟੇ ਹੋਈਆਂ ਇੱਕ ਤਾਂ ਇਹ ਹੈ ਤੇ ਉਹ ਜਦ ਅਸੀਂ ਨਾਇਕ ਡਾਉਦੇ ਆਂ ਉਹ ਨਾਇਕ ਤੇ ਅਦਲਾ ਦੇ ਲੋਕ ਠੱਠੇ ਹੁੰਦੇ ਨੇ ਉਹ ਜਿਹਨਾਂ ਦੇ ਹਿੱਤ ਨੇ ਉਹ ਨਾਇਕ ਨੂੰ ਆਪਣੇ ਹਿੱਤ ਚ ਵਰਤਦੇ ਨੇ ਕਿਉਂਕਿ ਸੰਗਤ ਤਾਂ ਉਹਦੇ ਨਾਲ ਹੈ ਨਹੀਂ ਸੰਗਤ ਤਾਂ ਭੀਜ ਤੰਤਰ ਹੈ ਉਹਦੇ ਨਾਲ ਤੇ ਸੰਗਤ ਤਾਂ ਬਹਾਨਾ ਆਉਂਦਾ ਫੈਸਲੇ ਆਉਂਦੇ ਨੇ ਵੀ ਇਹ ਸੰਗਤ ਦਾ ਫੈਸਲਾ ਹੋ ਜੀ ਸੰਗਤ ਦਾ ਫੈਸਲਾ ਤਾਂ ਕਿਸੇ ਜੱਥੇਬੰਦੀ ਨਾਲ ਹੋਣਾ ਹੈ ਨਾ ਛੱਲੇ ਤੋਂ ਉੱਤੇ ਤਾਂ ਕੋਈ ਜੱਥੇਬੰਦੀ ਹੋਵੇ ਕੋਈ ਛੋਰ ਹੋਵੇ ਹੁਣ ਇਹਦੇ ਵਿੱਚ ਮੈਂ ਦੇਖਦਾ ਅੱਜ ਜੋ ਸੰਕਟ ਹੈ ਕਿਉਂਕਿ ਇਸ ਸਾਕੇ ਨੂੰ ਸੰਕਟ ਨਾਲ ਜੋੜਨ ਦੀ ਲੋੜ ਹੈ ਇੱਕ ਤਾਂ ਜਿਹੜਾ ਅਸੀਂ ਕਿਹਾ ਆ ਵੀ ਸੂਬਿਆਂ ਦੇ ਸਾਡੇ ਹੱਕ ਜਿਹੜੇ ਅਸੀਂ 47 'ਚ ਅਸੀਂ ਚਾਤੀ ਪਿੱਤੀ ਜਾਈਏ ਰੋਈ ਜਾਈਏ ਉਹਦਾ ਕੋਈ ਫਾਇਦਾ ਨਹੀਂ ਕਿਉਂਕਿ ਹੋ ਗਿਆ ਹੁਣ ਮਰੇ ਹੋਏ ਬੰਦੇ ਦੇ ਉੱਤੇ ਕਹੀ ਜੋ ਵੀ ਇਹ ਮਰ ਕੇ ਹੋ ਗਿਆ ਰੋਈ ਜਾ ਇਹ ਦੇਖੋ ਹੋਰ ਨਾ ਮਰੇ ਅਸੀਂ 47 ਚ ਖੁੰਝ ਗਏ ਨਾ ਖੁੰਝ ਗਏ ਜੀਨੇ ਮਰਜ਼ੀ ਹੋਇਆ ਜਿਹਦੀ ਗਲਤੀ ਸੀ ਬਲਦੇਵ ਸਿੰਘ ਦੀ ਗਲਤੀ ਸੀ ਮਾਸਟਰ ਤਾਰਾ ਸਿੰਘ ਦੀ ਗਲਤੀ ਸੀ ਨਹੀਂ ਸੀ ਧੋਖਾ ਹੋਇਆ ਵੱਡੀ ਗੱਲ ਇਹ ਹੈ ਕਿ ਸੂਬਿਆਂ ਦੇ ਅਧਿਕਾਰਾਂ ਦਾ ਤਾਂ ਆਜ਼ਾਦੀ ਦੀ ਲੜਾਈ ਨੇ ਫੈਸਲਾ ਕਰਾ ਸੀ ਸੂਬੇ ਵਿਦ ਕਰ ਲੈਣਗੇ ਕੈਬਨਟ ਮਿਸ਼ਨ ਤੋਂ ਆ ਬੈਠੇ ਨੇ ਗੁਰਦੇਵ ਸਿੰਘ ਜੀ ਇਹਨਾਂ ਨੇ ਤਾਂ ਬਹੁਤ ਸਟੱਡੀ ਕਰਿਆ ਹੋਇਆ ਹੈ ਇਸ ਨੂੰ ਸਾਰੇ ਨੂੰ ਜੱਜ ਸਾਹਿਬ ਬੈਠੇ ਨੇ ਸੰਵਹਾਨ ਦਾ ਰੋਜ਼ ਹੀ ਗੱਲ ਕਰਦੇ ਨੇ ਤੇ ਉਹ ਅਨੰਦਪੁਰ ਦਾ ਮਟਾ ਬਣ ਗਿਆ ਮਤਾ ਸੀ ਕਦਮ ਨਾਇਆ ਜਦ ਤਾਕਤ ਚ ਨਹੀਂ ਰਹੇ ਜਿੱਦੇ ਅਸੀਂ ਤਾਕਤ ਬੈਣੀ ਸੀ ਅਸੀਂ ਉਹ ਦੇ ਲੰਗੜਾ ਪੰਜਾਬ ਵਿੱਚ ਗੱਲ ਹੋਈ ਹੈ ਕਿ 1966 ਦਾ ਪੁਨਰਗਠਨ ਕਾਨੂੰਨ ਹੈ ਜਿਹੜਾ ਉਹ ਗੜਬੜ ਹੈ ਗੜਬੜ ਤਾਂ ਹੈਗੀ ਹੋਈ ਹੈ ਅਸੀਂ ਮੰਨਿਆ ਕਿਉਂ ਅਸੀਂ ਕਿਉਂ ਮੰਨਿਆ ਕਿ ਚੰਡੀਗੜ੍ਹ ਇਜ਼ ਅ ਸਕੈਸਰ ਸਟੇਟ ਰੋਲਾ ਸੀ ਪਾਈ ਗਏ ਧੋਖਾ ਦੇਈ ਗਏ ਕਿਹੜੇ ਸਾਡੇ ਵਿਦਵਾਨ ਕਿਹੜੇ ਸਾਡੇ ਦੇਖਕ ਜਿਨ੍ਹਾਂ ਨੇ ਕਿਹਾ ਵੀ ਚੰਡੀਗੜ੍ਹ ਤੁਹਾਡਾ ਹੈ ਹੀ ਨਹੀਂ ਕਾਨੂੰਨ 'ਚ ਜੇ ਚੰਡੀਗੜ੍ਹ ਇੱਕ ਸ सक्ਸੈਸਰ ਸਟੇਟ ਹੈ ਉਹ ਮੈਨੂੰ ਦੱਸੋ ਵੀ ਉਹ ਫਿਰ ਪੰਜਾਬ ਦਾ ਹਿੱਸਾ ਕਿਵੇਂ ਬਣ ਗਿਆ ਕਾਨੂੰਨ ਦੇ ਵਿੱਚ ਹੀ ਲਿਖਿਆ ਅਸੀਂ ਉਹ ਕਾਨੂੰਨ ਮੰਨ ਲਿਆ ਨਾਲ ਕਹਿੰਦੇ ਚੰਡੀਗੜ੍ਹ ਸਾਡਾ ਹੈ ਆ ਜਿਵੇਂ ਹੁਣ ਭਗੰਤ ਮਾਨ ਕਰੀ ਜਾਂਦਾ ਹੈ ਹਾਈ ਕੋਰਟ 'ਚ ਹਾਰ ਗਿਆ ਤੇ ਇੱਥੇ ਕਹਿੰਦਾ ਮੈਂ ਪਾਣੀ ਨੰਗ ਨਹੀਂ ਦੇਣਾ ਜੇ ਹਾਈ ਕੋਰਟ ਨੂੰ ਹਾਰ ਗਿਆ ਭਾਈ ਪਾਣੀ ਕਿਵੇਂ ਰੁਕੇਗਾ ਕਿੰਨਾ ਚਿਰ ਰੁਕਲੇਗਾ ਸੋ ਇੱਕ ਤਾਂ ਇਹ ਹੈ ਕਿ ਉਹ ਕਾਨੂੰਨ ਜੱਗੋਂ ਚੇਲਨੀ ਹੈ ਅਸੀਂ ਉਹ ਕਾਨੂੰਨ ਨੂੰ ਚੁਣੌਤੀ ਦੇਣ ਦੀ بجائے ਕਦੇ ਅਸੀਂ 77 78 78 79 80 ਦੀ ਧਾਰਾ ਦੀ ਗੱਲ ਕਰਦੇ ਹਾਂ ਜਿਹੜੇ 68 ਧਾਰਾ ਉਹ ਵੀ ਇਹ ਸਾਰੀਆਂ ਪਾਵਰਾਂ ਦੀ ਹੈ 68 ਦੇ ਵਿੱਚੋਂ 78 79 80 ਨਿਕਲਦੇ ਨਹੀਂ ਪਹਿਲੇ ਠਾਹਟ ਨਹੀਂ ਛੱਡਦੀਏ ਜਿਹੜੀ ਪਹਿਲੀ ਡੈਫੀਨੇਸ਼ਨ ਹੀ ਹੈ ਦੋ ਧਾਰਾ 2 ਹਨੇ ਸ਼ਰਕ ਕਾਨੂੰਨ ਚ ਧਾਰਾ 2 ਹੁੰਦੀ ਆ ਉਹਦੇ ਵਿੱਚ ਸਕਸੈਸ ਸਟੇਟ ਦੀ ਡੈਮੋਨੀਸ਼ਨ ਚ ਚੰਡੀਗੜ੍ਹ ਸਕਸੈਸ ਸਟੇਟ ਹੈ ਇੱਕ ਵੱਖਰੀ ਸਟੇਟ ਹੈ ਤੇ ਅਸੀਂ ਉਹਦੇ ਤੇ ਕਦੇ ਬੋਲੀ ਨਹੀਂ ਉਹਦੇ ਵਿੱਚੋਂ ਉਹ ਕਿਉਂਕਿ ਅਸੀਂ ਆਨੰਦਪੁਰ ਦੇ ਮਤੇ ਦੀ ਗੱਲ ਨਹੀਂ ਕਰਦੇ ਉਹ ਮਤੇ ਚੋਂ ਗੱਲ ਨਿਕਲਣੀ ਸੀ ਕਿ ਭਾਈ ਸਾਡੇ ਹੱਕ ਨੇ ਤੁਸੀਂ ਤਾਂ ਸਦਾ ਕਾਨੂੰਨੀ ਮਾੜਾ ਬਣਾਤਾ ਪਹਿਲਾਂ ਇਹਨਾਂ ਰੱਦ ਕਰੋ ਨਵਾਂ ਕਾਨੂੰਨ ਬਣਾਓ ਇਹ ਤਾਂ ਸਾਨੂੰ ਇਹ ਜਿਹੜਾ ਤੁਸੀਂ ਬਹੀ ਚ ਲਿਖ ਲਿਆ ਇਹ ਥੋੜੀ ਬਹੀ ਹੈ ਸਾਤੋਂ ਉਹਦੋਂ ਤੁਸੀਂ ਦਸਖਤ ਕਰਾ ਲੇ ਸਾਨੂੰ ਨਹੀਂ ਪਤਾ ਲੱਗਿਆ ਮੰਨ ਲੈਣਾ ਸਾਡੀ ਗਲਤੀ ਹੈ ਪਰ ਸਾਨੂੰ ਇਹ ਮਨਜ਼ੂਰ ਨਹੀਂ ਲੋਕ ਜਾ ਕੇ ਜਾਂਦੇ ਨਹੀਂ ਕੋਰਟਾਂ ਚ ਕਿ ਜੀ ਮੇਰੇ ਤੋਂ ਗੁੱਠਾ ਲਵਾਇਆ ਮੈਨੂੰ ਇੰਨਾ ਇਹਨੇ ਮੈਂ ਮਣੀ ਲੈਂਡਰ ਹਾਂ ਕਿ ਜੀ ਇਹਨਾਂ ਨੇ ਇੰਨਾ ਵਿਆਜ ਕਰ ਰਿਆ ਸੀ ਕਿਹਾ ਸੀ ਪਰ ਇਹ ਹੈ ਬੜਾ ਨਜਾਇਜ਼ ਤੇ ਅਦਾਲਤ ਕਹਿੰਦੀ ਹਾਂ ਇਹ ਤਾਂ ਬੜਾ ਨਜਾਇਜ਼ ਹੈ ਕੱਟ ਦਿੰਦੇ ਨੇ ਸਾਨੂੰ ਇੰਨਾ ਵਿਆਜ ਨਹੀਂ ਮਿਲੇਗਾ ਮੈਂ ਕਹਿੰਦਾ ਹੋ ਗਿਆ ਉਹ ਕਾਨੂੰਨ ਤਾਂ ਕਿਹਾ ਹਾਂਜੀ ਸਾਡੇ ਨਾਲ ਹੋਇਆ ਸਾਡੀ ਸਹਿਮਤੀ ਵੀ ਸੀ ਪਰ ਸਾਨੂੰ ਤਾਂ ਤੋਖਾ ਹੋ ਗਿਆ ਸਾਡੇ ਸਾਹਮਣੇ ਹੁਣ ਆ ਗਿਆ ਇਹ ਗੱਲ ਤੇ ਅਸੀਂ ਲੜਦੇ ਨਹੀਂ ਇੱਕ ਵੀ ਟਿਲ ਇਸ ਗੱਲ ਤੇ ਲੜਦੇ ਦਿਖਾ ਦੋ ਦੂਜਾ ਅਸੀਂ ਇੱਕ ਧਿਰ ਨੂੰ ਜਦ ਜਾਨਿਆ ਇੱਕ ਅਸੀਂ ਭੀੜ ਤੰਤਰ ਬੰਨ੍ਹਦਾ ਮਾਫ ਕਰਨਾ ਇੱਕ ਪਾਸੇ ਉਹ ਭੀੜ ਤੰਤਰ ਬੰਨ੍ਹਦਾ ਨਹੀਂ ਇੱਕ ਪਾਸੇ ਅਸੀਂ ਵੀ ਭੀੜ ਤੰਤਰ ਬੰਨ੍ਹਦੇ ਆ ਮੈਂ ਕੱਲ ਇੱਕ ਜੱਥੇਦਾਰ ਦਾ ਸੰਦੇਸ਼ ਸੁਣ ਰਿਹਾ ਸੀ ਉਹ ਬਾਰ ਬਾਰ ਕਹੇ ਇੰਦਰਾ ਨੇ ਸਾਡੇ ਚਾਇਆ ਹਮਲਾ ਕਰਿਆ ਜਸਪਾਲ ਸਿੱਧੂ ਜੀ ਦੱਸ ਕੀ ਗਏ ਨੇ ਕਿਵੇਂ ਐਡਵਾਨੀ ਸਾਹਿਬ ਨੇ ਕਰਿਆ ਕਿਵੇਂ ਬੰਦਿਆਂ ਦੇ ਉੱਤੇ ਕੇਸ ਨੇ ਹੈਗਾ ਆਰਐਸਐਸ ਦੇ ਉਹਨੇ ਇੱਕ ਵੀ ਗੱਲ ਨਹੀਂ ਕਹੀ ਵੀ ਇੰਦਰਾ ਮਰੀ ਨੂੰ ਸ 40 ਸਾਲ ਹੋ ਗਏ ਹੁਣ ਸਾਡੇ 'ਚ ਹਮਲਾ ਕਿਹਨੇ ਕਰਿਆ ਉਹ ਹਮਲਾ ਹੋ ਗਿਆ ਮੰਨ ਲਿਆ ਸਾਰਾ ਉਸ ਤੋਂ ਬਾਅਦ ਤੇ ਹਮਲੇ ਕਿਹਨੇ ਕਰੇ ਨੇ ਪੰਜਾਬੀ ਜ਼ਰੂਰੀ ਵਿਸ਼ਾ 'ਚ ਨਹੀਂ ਹੋਏਗੀ 10ਵੀਂ 'ਚ ਉਹ ਹਮਲਾ ਕਿਹਨੇ ਕਰਿਆ ਉਹ ਇੰਦਰਾ ਕਰਕੇ ਗਈ ਸੀ ਸਾਡੇ ਪਾਣੀਆਂ ਦੇ ਉੱਤੇ ਇਕ ਨਵਾਂ ਕਾਨੂੰਨ ਬਣਾਇਆ ਪਾਣੀ ਦਾ ਅੰਡਰਗਰਾਊਂਡ ਵਾਟਰ ਸੈਂਟਰਲ ਗਰਾਊਂਡ ਵਾਟਰ ਬੋਰਡ ਐਥੇ ਮੱਧੇ ਮਾਰਗ ਤੇ ਦੇਖਿਓ ਜਾ ਕੇ ਕੀ ਕਰਦਾ ਹੋ ਤੁਹਾਨੂੰ ਮੋਟਰ ਲਾਉਣੀ ਬੰਦ ਕਰੀ ਜਾ ਸਕਦੀ ਐ ਇਹ ਤਾਜਾ ਕਾਨੂੰਨ ਨੇ ਆ ਜਿੰਨੇ ਹਾਈਵੇ ਨੇ ਇਹਦੇ ਲਾਇਸੈਂਸ ਜਿਹੜੇ ਬੰਦੇ ਨੇ ਤੁਹਾਡਾ ਡਰਾਈਵਿੰਗ ਲਾਇਸੈਂਸ ਨੂੰ ਪਹਾਰ ਸਰਕਾਰ ਬਣਾ ਰਹੀ ਐ ਪੰਜਾਬ ਸਰਕਾਰ ਨਹੀਂ ਬਣਾ ਰਹੀ ਅਸੀਂ ਕੀ ਗੱਲ ਕਰਾਂ ਸੜਕਾਂ ਤੇ ਸਾਡਾ ਕੰਟਰੋਲ ਨਹੀਂ ਕਿਸੇ ਚੀਜ਼ ਤੇ ਕੰਟਰੋਲ ਨਹੀਂ ਕਹਿੰਦੇ ਕਾਰਖਾਨੇ ਨੂੰ ਦਾਣੇ ਨਹੀਂ ਮਾਂ ਘਰਾਂਤੀ ਲੜਦੀ ਐ ਪੱਲੇ ਸਾਡੇ ਕੀ ਐ ਸਿੱਖਿਆ ਸਾਡੇ ਪੱਲੇ ਨਹੀਂ ਸਿਹਤ ਸਾਡੇ ਪੱਲੇ ਨਹੀਂ ਅਸੀਂ ਕਹਿੰਦੇ ਹਸਪਤਾਲਾਂ ਚ ਜਿਵੇਂ ਅਸੀਂ ਚੰਗੇ ਕਰ ਦਾਂਗੇ ਭਾਰਤ ਸਰਕਾਰ ਨੇ ਇਮਤਿਹਾਨ ਰਿਹਾ ਐ ਐਮਟੀਜੀ ਦਾਖਲੇ ਦਾ ਪਿਛਲੇ ਸਾਲ ਦੀ 네ਗੇਟਿਵ ਮਾਰਕਿੰਗ ਸੀ -6 of 2 ਮਰ ਜੀ ਨੂੰ ਇਹ ਵੀ ਨਹੀਂ ਪਤਾ ਵੀ ਇਹ ਸਵਾਲ ਗਲਤ ਆ ਠੀਕ ਤੋਂ ਨਾ ਹੁੰਦਾ ਨਹੀਂ ਪਰ ਉਹਨੂੰ ਇਹ ਵੀ ਨਹੀਂ ਪਤਾ ਵੀ ਗਲਤ ਹੈ -160 ਵਾਲੇ ਨੂੰ ਤੀਜੀ ਕਾਉਂਸਲਿੰਗ ਦੇ ਵਿੱਚ ਭਾਰ ਸਰਕਾਰ ਨੇ ਦਾਖਲੇ ਦਵਾਈ। ਉਹ ਜੀ ਨੂੰ ਹੁੰਦਾ ਨਹੀਂ ਉਡਾਣਾ ਉਹ ਤੁਹਾਡੇ ਹਸਪਤਾਲਾਂ ਚੜਾਸ਼ ਕਰੂਗਾ। ਸੋ ਅਸੀਂ ਜਦ ਆਪਦਾ ਹੱਕ ਜਿਹੜਾ ਹੈ ਕਿ ਅਸੀਂ ਆਪਦੇ ਇਮਤਿਹਾਨ ਆਪੇ ਲਵਾਵਾਂਗੇ। ਅਸੀਂ ਆਪ ਦਾ ਅਚਾਰ ਆਪੇ ਫੈਸਲਾ ਕਰਾਂਗੇ। ਅਸੀਂ ਕਿਹੜੀ ਫਸਲ ਬੀਜਣੀ ਹੈ ਕਿਹੜੀ ਨਹੀਂ ਬੀਜਣੀ ਉਹ ਅਸੀਂ ਫੈਸਲਾ ਕਰਾਂਗੇ। ਅਸੀਂ ਇੱਥੇ ਆਮਨ ਕਾਨੂੰਨ ਕਿਹੋ ਜਿਹਾ ਹੋਣਾ ਹੈ ਕਿਹੋ ਜਿਹਾ ਅਸੀਂ ਮਾਰੇ ਹੋ ਸਕਦੇ ਹਾਂ ਅਸੀਂ ਬੇਵਕੂਫ ਹੋ ਸਕਦੇ ਹਾਂ ਪਰ ਅਸੀਂ ਫੈਸਲੇ ਕਰਨੇ ਨਾ ਉਹ ਜਿਹੜੇ ਅਸੀਂ ਫੈਸਲੇ ਕਰਨੇ ਨੇ ਮੇਰੀ ਬੇਨਤੀ ਇੰਨੀ ਹੈ ਉਹਦੇ ਉੱਤੇ ਅਸੀਂ ਗੱਲ ਨਹੀਂ ਕਰ ਰਹੇ ਔਰ ਜਿਹੜੇ ਅਸੀਂ ਕਦੇ ਦੱਗੀ ਕਦੇ ਬਾਗੀ ਐਂਛੇ ਪੁੱਛਵੇਂ ਸੀ ਮਾਫ ਕਰਨਾ ਮੈਂ ਉਹਦੇ ਦੇਖਿਆ ਉਹਨਾਂ ਨੂੰ ਜਦੋਂ ਕੁਝ ਨਹੀਂ ਨਹੀਂ ਜੇ ਲੋੜ ਪਈ ਫਿਰ ਦੇਖਾਂਗੇ ਜੇ ਲੋੜ ਪਈ ਦਾ ਮਤਲਬ ਉਦੋਂ ਕਹਾਂਗੇ ਲੋੜ ਪਈ ਆ ਜਿਹੜਾ ਬੰਦਾ ਜੇ ਦਿੱਲੀ ਨਾਲੋਂ ਤੋੜ ਵਿਛੋੜਾ ਕਰਕੇ ਮੈਂ ਖਾਲਿਸਤਾਨ ਦੀ ਗੱਲ ਨਹੀਂ ਕਰਦਾ ਦਿੱਲੀ ਨਾਲੋਂ ਸਟਾਟਨ ਦੀ ਤਰ੍ਹਾਂ ਤੋੜ ਵਿਛੋੜਾ ਕਰਕੇ ਹਰ ਗੱਲ ਦੇ ਉੱਤੇ ਨਾਂ ਪੰਚਾਨੀ ਣਾਉਂਦਾ ਵੀ ਸਾਨੂੰ ਇਹ ਮਨਜ਼ੂਰ ਨਹੀਂ ਬਿਲਕੁਲ ਨਹੀਂ ਮਨਜ਼ੂਰ ਲਾਓ ਜੋੜ ਜਿਹੜਾ ਲਾਉਣਾ ਹੈ ਉਹਨਾਂ ਚ ਪੰਜਾਬ ਦਾ ਪਰਤਾਰਾ ਨਹੀਂ ਹੋ ਸਕਦਾ ਉਹਨਾਂ ਚ ਸਿੱਖੀ ਬਚਨੀ ਨਹੀਂ ਉਹਨਾਂ ਚ ਇੱਥੇ ਵਿਪਰਵਾਦ ਹੀ ਹੋਣਾ ਹੈ ਜਿੰਨਾ ਮਰਜ਼ੀ ਜੋਰ ਲਾੜੀਏ ਅੱਜ ਆਸੀਂ ਜੇ 84 ਦੇ ਸ਼ਹੀਦਾਂ ਨੂੰ ਯਾਦ ਕਰਨਾ ਹੈ ਜੇ ਉਹਨਾਂ ਨੂੰ ਸਿਧਾਂਤ ਜਲੀ ਦੇਣੀ ਹੈ ਉਹਨਾਂ ਦੀ ਵੀ ਗੜਾਈ ਉਹਦੇ ਨਾਲ ਕੋਈ ਸਹਿਮਤ ਹੋਵੇ ਨਾ ਹੋਵੇ ਇੱਕ ਹੱਦ ਤੱਕ ਤਾਂ ਲੜਾਈ ਇਹੀ ਸੀ ਵੀ ਪੰਜਾਬ ਦੇ ਹੱਕ ਲੈਣੇ ਨੇ ਹੁਣ ਆਪਾਂ ਆ ਲੜਾਈ ਸ਼ੁਰੂ ਕਰੀਏ ਕਿ ਪੰਜਾਬ ਦੇ ਹੱਕ ਅਸੀਂ ਲਵਾਂਗੇ ਪੰਜਾਬ ਦੇ ਹੱਕ ਕੇਂਦਰ ਤੋਂ ਲੈਣੇ ਨੇ ਇੱਥੋਂ ਦੀ ਸਰਕਾਰ ਤੋਂ ਹੰਤ ਮੰਨਦੇ ਨਹੀਂ ਬਹੁਤਾ ਕੁਝ ਕਰਨਾ ਇਹ ਤਾਂ ਉਹਨਾਂ ਦੇ ਏਜੰਟ ਬਣਨੇ ਗੁਰੂੰਦੀ ਸਰਕਾਰ ਦਾ ਜਿਹੜੀ ਮਰਜ਼ੀ ਬਣਾ ਦਿਓ ਤੁਸੀਂ ਆ ਜਾਣੀਏ ਸਰਕਾਰਾਂ ਸੋ ਕੇਂਦਰ ਨਾਲ ਲੜਾਈ ਕਰਨੀ ਤੈਏਗੀ ਉਹਦੇ ਵਾਸਤੇ ਚਾਹੇ ਕੋਈ ਮੋਰਚਾ ਲੱਗੇ ਚਾਹੇ ਕੁਝ ਹੋਵੇ ਲੀਡਰਸ਼ਿਪ ਹੌਲੀ-ਹੌਲੀ ਅਮਰਜ ਹੋਏਗੀ ਉਹਦੇ ਵਿੱਚੋਂ ਚੰਗੀ ਲੀਡਰਸ਼ਿਪ ਹੀ ਰਹੇਗੀ ਉਹੇ ਜੇ ਪਾਸੇ ਸਾਨੂੰ ਜਾਣਾ ਪੈਣਾ ਹੈ ਇੱਕ ਆਖਰੀ ਗੱਲ ਕਹਿ ਕੇ ਖਤਮ ਕਰ ਰਿਹਾ ਬਈ ਜਿਹੜੇ ਬਹਾਦਰ ਹੁੰਦੇ ਨੇ ਉਹ ਬਾਬਲ ਅਕਾਲੀਆਂ ਦਾ ਮੈਂ ਦੇਖ ਰਿਹਾ ਸੀ ਉਹ ਧੰਨਾ ਸਿੰਘ ਓਰੀ ਇੱਕ ਜਗ੍ਹਾ ਤੇ ਫਸ ਗਏ ਉਹ ਕਹਿੰਦੇ ਫੜਿਆ ਨਹੀਂ ਜਾਂਦਾ ਸੀ ਉਹਦੇ ਵਾਰੰਟ ਨਿਕਲ ਗਏ ਹੋਰ ਕਦੀ ਨਹੀਂ ਫੜਿਆ ਗਿਆ ਉਹ ਵਿੱਚੋਂ ਨਿਕਲ ਕੇ ਭੱਜ ਜਾਂਦਾ ਸੀ ਇੱਕ ਦਿਨ ਉਹ ਪਿਆ ਸੀ ਤੇ ਪੁਲਿਸ ਨੇ ਘੇਰਾ ਪਾਇਆ ਹੁਣ ਹੋ ਗਿਆ ਵੀ ਇਹ ਤਾਂ ਹੁਣ ਫੜਿਆ ਜਾਣਾ ਉਹਨਾਂ ਦਾ ਸਿੱਧੇ ਸਿੱਧੇ ਜੇਲ੍ਹ 'ਚ ਨਹੀਂ ਜਾਣਾ ਸੀ ਮਰ ਜਾਣਾ ਸ਼ਹੀਦ ਹੋ ਜਾਣਾ ਤੇ ਇਹ ਪਤਾ ਹੀ ਨਹੀਂ ਹੋਣੇ ਲੱਗਨ ਦਿੱਤਾ ਵੀ ਕਦ ਬੰਬ ਚੱਲ ਗਿਆ 10 ਪੁਲਿਸੀਅਤ ਇੱਕ ਅੰਗਰੇਜ਼ ਪੁਲਿਸ ਅਫਸਰ ਮਰ ਗਿਆ ਤੇ ਨਾਲ ਤਨਨਾ ਸਿੰਘ ਸ਼ਹੀਦ ਹੋ ਗਿਆ ਸੋ ਉਹ ਜਿਹ ਬਹਾਦਰ ਦੀ ਲੋੜ ਹੁੰਦੀ ਹੈ ਪਰ ਲੋੜ ਹੁੰਦੀ ਹੈ ਇੱਕ ਨਿਸ਼ਾਨੇ ਦੇ ਵਾਸਤੇ ਜੇ ਨਿਸ਼ਾਨਾ ਕੋਈ ਨਹੀਂ ਫਿਰ ਜਿੰਨੇ ਮਰਜੀ ਸ਼ੀਦियां ਲਈ ਜੋ ਦੁਬਦਾਂ ਮੇਂ ਧੋਨੋ ਗਏ ਨਾ ਮਾਇਆ ਮਿਲੀ ਨਾ ਰਾਮ ਆਵ ਪਕੋਸ਼ਿਸ਼ ਕਰੀਏ ਇਸ ਪਾਸੇ ਜਾਨ ਗਾਇਦ ਜੀ ਦਾ ਖਾਲਸਾ ਵੈਗ ਜੀ